ਪੰਜਾਬ ਵਿੱਚ 1 ਜੂਨ ਤੋਂ ਝੋਨੇ ਦੀ ਬਿਜਾਈ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ, ਜਦਕਿ ਜ਼ਿਲ੍ਹਾ ਗੁਰਦਾਸਪੁਰ ਵਿੱਚ ਝੋਨਾ ਕੱਲ੍ਹ ਯਾਨੀ 5 ਜੂਨ ਤੋਂ ਲੱਗਣਾ ਸ਼ੁਰੂ ਹੋਵੇਗਾ ਤੇ ਕਿਸਾਨਾਂ ਵੱਲੋਂ ਝੋਨੇ ਦੀ ਪਨੀਰੀ ਲਗਾ ਦਿੱਤੀ ਗਈ ਹੈ। ਪਰ ਜ਼ਿਲ੍ਹੇ ਦੇ ਕੁਝ ਪਿੰਡਾਂ ਵਿੱਚ ਪਾਵਰਕਾਮ ਅਤੇ ਨਹਿਰੀ ਵਿਭਾਗ ਵੱਲੋਂ ਇਸ ਦੇ ਲਈ ਕਿਸੇ ਵੀ ਤਰ੍ਹਾਂ ਦੇ ਅਗੇਤੀ ਪ੍ਰਬੰਧ ਨਹੀਂ ਕੀਤੇ ਗਏ। ਨਹਿਰੀ ਵਿਭਾਗ ਵੱਲੋਂ ਹਜੇ ਤੱਕ ਖੱਲਾਂ ਵਿੱਚ ਪਾਣੀ ਨਹੀਂ ਛੱਡਿਆ ਗਿਆ ਹੈ ਤੇ ਨਾ ਹੀ ਖੱਲਾਂ ਦੀ ਸਫਾਈ ਕਰਵਾਈ ਗਈ ਹੈ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਪਿਛਲੇ ਸਾਲ ਕਈ ਨਵੀਆਂ ਨਹਿਰਾਂ, ਖੱਲਾਂ ਦਾ ਨਿਰਮਾਣ ਜਿਹੜਾ ਹੈ ਉਹ ਕਰਵਾਇਆ ਗਿਆ ਸੀ ਅਤੇ ਪੁਰਾਣੀਆਂ ਖੱਲਾਂ ਵੀ ਪੱਕੀਆਂ ਕਰਵਾਈਆਂ ਗਈਆਂ ਸੀ, ਤਾਂ ਜੋ ਕਿਸਾਨਾਂ ਦੇ ਖੇਤਾਂ ਤੱਕ ਨਹਿਰੀ ਪਾਣੀ ਜਿਹੜਾ ਹੈ ਉਹ ਸਿੱਧਾ ਪਹੁੰਚਾਇਆ ਜਾ ਸਕੇ। ਤੇ ਦੂਜੇ ਪਾਸੇ ਗੱਲ ਜੇ ਪਾਵਰਕਾਮ ਦੀ ਕਰੀਏ ਤਾਂ ਕਿਸਾਨਾਂ ਦਾ ਦੋਸ਼ ਹੈ ਕਿ ਪਾਵਰਕਾਮ ਕਰਮਚਾਰੀ ਬਾਰ-ਬਾਰ ਸ਼ਿਕਾਇਤ ਕਰਨ ਦੇ ਬਾਵਜੂਦ ਉਹਨਾਂ ਦੀਆਂ ਸਮੱਸਿਆਵਾਂ ਵੱਲ ਧਿਆਨ ਨਹੀਂ ਦੇ ਰਹੇ। ਹੋਰ ਤੇ ਹੋਰ ਪਿੰਡ ਆਜ਼ਾਦ ਨਗਰ, ਵਰਿਆਂ, ਕਾਲਾ ਨੰਗਲ, ਹਮਰਾਸਪੁਰ ਅਤੇ ਬਥਵਾਲਾ ਫੀਡਰ ਦੀ ਬਿਜਲੀ 4 ਦਿਨ ਬੰਦ ਰਹੀ ਹੈ, ਜਿਸ ਕਾਰਨ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਆਪਣੀ ਝੋਨੇ ਦੀ ਪਨੀਰੀ ਜਿਹੜੀ ਹੈ ਉਹ ਬਚਾਉਣ ਦੇ ਲਈ ਬਾਲਟੀਆਂ ਭਰ ਕੇ ਉਹਨਾਂ ਨੂੰ ਪਾਣੀ ਦੇਣਾ ਪਿਆ ਸੀ। ਤੇ ਉੱਥੇ ਹੀ ਕਿਸਾਨ ਆਗੂ ਜਤਿੰਦਰ ਸਿੰਘ ਵਰਿਆਂ ਅਤੇ ਕੁਲਜੀਤ ਸਿੰਘ ਨੇ ਦੱਸਿਆ ਹੈ ਕਿ ਕੁਝ ਇੱਕ ਪਿੰਡਾਂ ਦੇ ਵਿੱਚ ਜਿਹੜਾ ਹੈ ਉਹ ਬਿਜਲੀ ਦੇ ਖੰਭੇ ਅਤੇ ਤਾਰਾਂ ਸਹੀ ਕਰਨ ਬਾਰੇ ਕਈ ਵਾਰ ਸ਼ਿਕਾਇਤ ਬਿਜਲੀ ਵਿਭਾਗ ਨੂੰ ਦਿੱਤੀ ਗਈ ਹੈ, ਪਰ ਹਜੇ ਤੱਕ ਵਿਭਾਗ ਦੇ ਕੋਈ ਵੀ ਕਰਮਚਾਰੀ ਦੇ ਵੱਲੋਂ ਜਿਹੜਾ ਇਸ ਦੇ ਉੱਤੇ ਧਿਆਨ ਨਹੀਂ ਦਿੱਤਾ ਗਿਆ। ਤੇ ਪਿੰਡ ਵਿੱਚ ਕਈ ਮੋਟਰਾਂ ਤੇ ਟਰਾਂਸਫਾਰਮਰਾਂ ਦੀ ਜੇਕਰ ਗੱਲ ਕਰੀਏ ਤਾਂ ਜ਼ੀਰੋ ਸਵਿਚ ਵੀ ਇੱਥੇ ਨਹੀਂ ਲਗਾਏ ਗਏ, ਜਦਕਿ ਉਹਨਾਂ ਦੀ ਫੀਸ ਵਿਭਾਗ ਨੂੰ ਜਮ੍ਹਾਂ ਕਰਵਾ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਜ਼ੀਰੋ ਸਵਿਚ ਲੱਗੇ ਹੋਣ ਤਾਂ ਕਿਸਾਨ ਆਪ ਹੀ ਟਰਾਂਸਫਾਰਮਰ ਨੂੰ ਆਪਰੇਟ ਕਰ ਸਕਦਾ ਹੈ। ਤੇ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਪਿਛਲੇ 4 ਦਿਨ ਲਗਾਤਾਰ ਬਿਜਲੀ ਬੰਦ ਰਹੀ ਹੈ, ਜਿਸ ਕਾਰਨ ਝੋਨੇ ਦੀ ਪਨੀਰੀ ਸੁੱਕਣ ਦੇ ਕਗਾਰ ਤੇ ਆ ਗਈ ਹੈ। ਹੋਰ ਕੀ ਕੁਝ ਇਸ ਮੌਕੇ ਤੇ ਗੱਲਬਾਤ ਕਹੀ ਹੈ, ਆਓ ਦੇਖਦੇ ਹਾਂ ਇਹ ਪੂਰੀ ਖਬਰ।
ਇੰਦਰ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ, ਪਿੰਡ ਵਰਿਆਂ ਤੋਂ। ਅੱਜ ਅਸੀਂ ਵਰਿਆਂ ਪਿੰਡ ਦੀ ਗਰਾਊਂਡ ਤੇ ਇੱਥੇ ਖੜੇ ਹਾਂ, ਜਿਸ 'ਚ ਆਪਾਂ ਵੇਖਿਆ ਵੀ ਪੈਲੀਆਂ ਜਿਹੜੀਆਂ ਝੋਨੇ ਵਾਸਤੇ ਤਿਆਰ ਹੋ ਗਈਆਂ ਨੇ, ਪਨੀਰੀਆਂ ਸਾਡੀਆਂ ਤਿਆਰ ਨੇ, ਪਰ ਬਿਜਲੀ ਬੋਰਡ ਦੇ ਜੇ ਪ੍ਰਬੰਧਾਂ ਦੀ ਗੱਲ ਕਰੀਏ ਤੇ ਬਹੁਤ ਢਿੱਲ ਹੈ। ਆਪਾਂ ਜਿਹੜੇ ਵਲੇ ਨੇ ਸਾਡੇ, ਉਹ ਬਿਲਕੁਲ ਤਾਰਾਂ ਜ਼ਮੀਨ ਨੂੰ ਛੂਹਣ ਡੀਆਂ ਨੇ, ਉੱਤੇ 11 kV, ਥੱਲੇ LT ਲਾਈਨਾਂ ਨਾਲ ਜੁੜੀਆਂ ਹੋਈਆਂ ਨੇ। ਇਹਦੀ ਜਿਹੜੇ ਦਰਖਾਸਤ ਦੇਣ ਦੇ ਬਾਵਜੂਦ ਵੀ ਕੰਮ ਨਹੀਂ ਕੀਤੇ ਹੈਗੇ, ਜੋ ਕਿ ਜੇ ਅਸੀਂ ਵੱਟਾਂ, ਜ਼ਿਮੀਂਦਾਰ ਨੇ ਆਪਣੀ ਪੈਲੀ ਦੀਆਂ ਵੱਟਾਂ ਸਾਂਭ ਸੋਤ ਲਈਆਂ ਨੇ, ਤੇ ਉਹਦੇ ਵਿੱਚ ਬਿਜਲੀ ਬੋਰਡ ਨੂੰ ਵੀ ਆਪਣੇ ਲਾਈਨਾਂ ਵੱਲ ਇੱਕ ਵਾਰੀ ਝਾਤ ਮਾਰ ਲੈਣੀ ਚਾਹੀਦੀ। ਸਾਡੇ ਟਰਾਂਸਫਾਰਮਰ ਜੀਓ ਸੁੱਚ ਦੀ 2 ਸਾਲ ਤੋਂ ਐਪਲੀਕੇਸ਼ਨ ਪਈ ਹੈ, ਨਹੀਂ ਕੋਈ ਵੀ ਧਿਆਨ। ਸੂਇਆਂ ਦੇ ਵਿੱਚ ਸਾਡੇ ਪਾਣੀ ਨਹੀਂ ਅਜੇ ਤੱਕ ਆਇਆ, ਅਜੇ ਤੱਕ ਹੀ ਪਿਛਲੀ ਵਾਰ ਵੀ ਨਹੀਂ ਆਇਆ। ਜੇ ਕਿ ਸਾਡੇ ਉੱਪਰੋਂ ਸਰਕਾਰ ਵੱਲੋਂ ਗੱਲਾਂ ਹੁੰਦੀਆਂ ਨੇ ਕਿ ਨਹਿਰੀ ਪਾਣੀ ਦਿੱਤਾ ਜਾਵੇਗਾ, ਬਿਜਲੀ ਬੋਰਡ ਦੇ ਪ੍ਰਬੰਧ ਪੂਰੇ ਨੇ, ਮੈਂ ਕਹਿੰਦਾ ਵੀ ਜ਼ੀਰੋ ਗਰਾਊਂਡ ਤੇ ਆਣ ਕੇ ਵੇਖਿਆ ਜਾਵੇ ਤੇ ਬਹੁਤ ਜ਼ਿਆਦਾ ਫਰਕ ਹੈ ਉੱਪਰੋਂ ਆਏ ਹੋਏ ਆਦੇਸ਼ਾਂ 'ਚ ਤੇ ਥੱਲੇ ਗਰਾਊਂਡ ਤੇ ਕੀ ਹੈ ਉਹ ਵੇਖਿਆ ਜਾਏਗਾ। ਵੀ ਸਾਡੇ ਕਿਸੇ ਇੱਥੇ ਲਾਗੇ ਲਾਗੇ ਜਾ ਕੇ ਪਿੰਡ ਨੂੰ ਕਿਤੇ ਨਹਿਰੀ ਪਾਣੀ ਲੱਗਦਾ ਵਿਖਾ ਦਿਓ ਵੀ ਵਾਕਈ ਕਿਸੇ ਪੈਲੀ ਨੂੰ ਕੋਈ ਪਿਛਲੇ ਸਾਲ ਵੀ ਕਿਤੇ ਲੱਗਾ ਸੀਗਾ ਨਹਿਰੀ ਪਾਣੀ। ਕੁਛ ਨਹੀਂ ਹੈਗਾ ਜੀ ਇੱਥੇ। ਇਸ ਚੀਜ਼ ਦੀ ਹਵਾ ਨਿਕਲਦੀ ਹੈ ਕਿ ਉੱਪਰੋਂ ਆਦੇਸ਼ ਆਉਂਦੇ ਨੇ, ਥੱਲੇ ਅਧਿਕਾਰੀ ਨੂੰ ਲਾਗੂ ਨਹੀਂ ਕਰਦੇ। ਸਾਡੀਆਂ ਢਿੱਲੀਆਂ ਲਾਈਨਾਂ ਜਿਹੜੀਆਂ ਨੇ, ਸਾਨੂੰ ਟਰੈਕਟਰ ਦੇ ਸਲੈਂਸਰ ਤੱਕ ਲਾਈਨਾਂ ਜਿਹੜੀਆਂ ਲੱਗਦੀਆਂ ਨੇ, ਉਹ ਇੱਕ ਹਾਦਸੇ ਨੂੰ ਸੱਦਾ ਦੇ ਰਹੀਆਂ ਨੇ, ਵੱਡੇ ਹਾਦਸੇ ਨੂੰ। ਪਰ ਬਿਜਲੀ ਬੋਰਡ ਦੀ ਅਣਗਹਿਲੀ ਹੈ। ਜੇ ਬਾਰ-ਬਾਰ ਇਹਨਾਂ ਨੂੰ ਸੂਚਿਤ ਕੀਤਾ ਜਾਂਦਾ ਤੇ ਕਹਿੰਦੇ ਪ੍ਰਾਈਵੇਟ ਬੰਦਿਆਂ ਤੋਂ ਕਰਵਾ ਲਵੋ। ਪ੍ਰਾਈਵੇਟ ਤੋਂ ਹੁਣ ਕਿੰਨੀਆਂ ਕੁ ਜ਼ਿਮੀਂਦਾਰ ਜਿਹੜੀ ਇਹਨਾਂ ਦੇ ਵਲੇ ਸਿੱਧੇ ਕਰਵਾਵੇ, ਇਹਨਾਂ ਦੇ ਲਾਈਨਾਂ ਕਸਾਵੇ, ਤੇ ਉਹ ਜਿਹੜਾ ਡਿਪਾਰਟਮੈਂਟ ਦਾ ਕੰਮ ਹੈ ਉਹ ਵੀ ਕਿਸਾਨ ਤੇ ਥੋਪਿਆ ਜਾ ਰਿਹਾ। ਸੋ ਸਾਡੀ ਬੇਨਤੀ ਹੈ ਕਿ ਪਾਵਰਕਾਮ ਅੱਗੇ ਕਿ ਭਈ ਆਪਣੀ
ਲਾਈਟ ਕਿੰਨੇ ਦਿਨ ਬੰਦ ਰਹੀ ਔਰ ਕੀ ਕੀ ਪ੍ਰਭਾਵ ਪਿਆ ਉਹਦੇ ਤੇ?
ਲਾਈਟ ਸਾਡੇ ਗੁਰਦਾਸਪੁਰ ਸਬ ਸਟੇਸ਼ਨ ਦੀ ਲਾਈਟ ਜਿਹੜੀ ਹੈ 4-5 ਦਿਨ ਤੋਂ ਬੰਦ ਰਹੀ ਹੈ ਜੀ। 4-5 ਦਿਨ ਲਾਈਟ ਜਿਹੜੀ ਹੈ ਪਿੰਡਾਂ ਦੇ ਵਿੱਚ ਬਿਲਕੁਲ ਨਹੀਂ ਆਈ। ਪਤਾ ਨਹੀਂ ਕੀ ਫਾਲਟ ਸੀ ਇਹਨਾਂ ਦੇ। ਤੇ ਚਾਰ ਪੰਜ ਪਿੰਡਾਂ ਦੀ ਲਾਈਟ, ਹਯਾਤ ਨਗਰ, ਕਾਲਾ ਨੰਗਲ, ਕੁਛ ਵਰਿਆਂ ਦੇ ਵੀ ਪੈਂਦੇ ਨੇ ਘਰ ਤੇ ਨਾਲ ਬਥਵਾਲੇ ਤੱਕ ਵੀ ਲਾਈਟ ਜਿਹੜੀ ਬੰਦ ਰਹੀ ਹੈ। ਮੈਂ ਕਹਿੰਦਾ ਵੀ ਇੰਨੇ ਦਿਨ ਲਾਈਟ ਬੰਦ ਰਹਿਣ ਤੇ ਜ਼ਿਮੀਂਦਾਰ ਮਜਬੂਰ ਹੋ ਗਿਆ ਕਿ ਆਪਣੀ ਪਨੀਰੀ, ਪੁੱਤਾਂ ਵਾਂਗੂ ਪਾਲੀ ਜਿਹੜੀ ਫਸਲ ਹੈ, ਜਿਹੜੀ ਪਨੀਰੀ ਹੈ, ਉਹਦੀ ਰਾਖੀ ਕਰਨੀ ਬਹੁਤ ਔਖੀ ਹੋ ਗਈ, ਜੋ ਕਿ ਜ਼ਿਮੀਂਦਾਰ ਨੇ ਬਾਲਟੀਆਂ ਨਾਲ ਵੀ ਉਹਨੂੰ ਪਾਣੀ ਲਾਇਆ, ਜਿਨ੍ਹਾਂ ਕੋਲ ਜਨਰੇਟਰ ਵਗੈਰਾ ਨਹੀਂ ਹੈਗੇ। ਇਹੋ ਜਿਹੀ ਸਿਚੁਏਸ਼ਨ, ਸਾਨੂੰ ਡਰ ਲੱਗਦਾ ਕਿ ਮੌਸਮ ਖਰਾਬ ਹੋ ਸਕਦਾ ਵਾ, ਕਿਉਂਕਿ ਇਹ ਮੌਸਮ ਦੇ ਹਾਲਾਤ ਨੇ, ਮੌਨਸੂਨ ਆ ਰਹੀਆਂ ਨੇ, ਪਰ ਉਹਦੇ ਪ੍ਰਬੰਧ ਕੀ ਨੇ? ਹਵਾ ਕਿਤੇ ਹੋਵੇ, ਜੇ 2-4 ਦਿਨ ਬੱਤੀ ਲਾਈਟ ਬੰਦ ਹੋ ਜੇ ਤੇ ਸਾਨੂੰ ਝੋਨੇ ਫਿਰ ਦੁਬਾਰੇ ਵਾਹੁਣੇ ਪੈਂਦੇ ਨੇ। ਇੱਕ ਪੈਲੀ 1 ਏਕੜ ਉੱਤੇ ਘੱਟੋ ਘੱਟ 10-15 ਹਜ਼ਾਰ ਦਾ ਖਰਚਾ ਆਉਂਦਾ ਵਾ, ਜੇ ਦੁਬਾਰੇ ਝੋਨਾ ਲਾਉਣਾ ਪੈ ਜਾਵੇ ਤੇ ਜ਼ਿਮੀਂਦਾਰ ਉੱਠ ਨਹੀਂ ਸਕਦਾ ਜੀ।
ਹਯਾਤ ਨਗਰ ਤੋਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਸਾਨੂੰ ਜੀ ਪਿਛਲੇ ਲੰਮੇ ਸਮੇਂ ਤੋਂ ਇੱਕ ਤੇ ਜਿਹੜਾ ਸੂਏ ਦਾ ਪਾਣੀ ਹੈ, ਨਹਿਰੀ ਪਾਣੀ ਜਿਹੜਾ ਵਾ, ਉਹ ਕਾਗਜ਼ੀ ਪੱਤਰੀ ਤੇ ਨਹਿਰੀ ਪਾਣੀ ਜਿਹੜਾ ਵਾ ਉਹ ਆ ਰਿਹਾ ਵਾ, ਕਾਗਜ਼ੀ ਪੱਤਰੀ ਤੇ ਸੂਏ ਦੇ ਵਿੱਚ ਪਾਣੀ ਆ ਰਿਹਾ ਹੋਊਗਾ, ਪਰ ਮੈਂ ਤੁਹਾਨੂੰ ਜਾ ਕੇ ਲੈ ਕੇ ਚੱਲਦਾ ਉਹਦੇ ਤੇ ਪਾਣੀ ਦੇ ਵਿੱਚ ਜਿਹੜਾ ਸੂਏ ਦੇ ਉੱਤੇ, ਉਹਦੇ ਬਿਲਕੁਲ ਹੀ ਪਾਣੀ ਨਹੀਂ ਹੈਗਾ। ਉਹਦੇ ਵਿੱਚ ਸਫਾਈ ਵੀ ਹਰ ਸਾਲ ਹੁੰਦੀ ਹੈ। ਅੱਜ ਜਦੋਂ ਦਾ ਆਮ ਆਦਮੀ ਪਾਰਟੀ ਸਰਕਾਰ ਆਈ, ਉਹਦੀ ਸਫਾਈ ਹੁੰਦੀ ਹੈ, ਮਾੜਾ ਮੋਟਾ ਘਾਹ ਘੂਹ ਦਾ ਸਫਾਈ ਕਰ ਦਿੰਦੇ ਨੇ, ਪਰ ਪਾਣੀ ਨਹੀਂ ਆਉਂਦਾ। ਉਸ ਵਿੱਚ ਪਾਣੀ ਨਾ ਆਉਣ ਦੀ ਸਾਨੂੰ ਵੱਡੀ ਮੁਸ਼ਕਲ ਇਹ ਆ ਵੀ ਇੱਕ ਤਾਂ ਸਾਡੀ ਪੈਲੀ ਦੋ ਪਾਸੇ ਆ ਨਹਿਰ ਦੇ, ਉੱਧਰ ਵੀ ਪੈਲੀ ਹੈ ਸੂਏ ਦੇ ਤੇ ਉੱਧਰ ਵੀ ਪੈਲੀ ਹੈ, ਤੇ ਸਾਨੂੰ ਆਉਣ ਜਾਣ ਦੀ ਵੀ ਦਿੱਕਤ ਹੁੰਦੀ ਹੈ। ਪਰ ਚਲੋ ਜੇ ਨਹਿਰ 'ਚ ਪਾਣੀ ਆਵੇ ਤੇ ਅਸੀਂ ਆਉਣ ਜਾਣ ਦੀ ਦਿੱਕਤ ਨੂੰ ਵੀ ਬਰਦਾਸ਼ਤ ਕਰ ਲਵਾਂਗੇ, ਚਲੋ ਘੱਟੋ ਘੱਟ ਸਾਨੂੰ ਪਾਣੀ ਤੇ ਮਿਲਦਾ। ਪਰ ਜਦੋਂ ਪਾਣੀ ਵੀ ਨਹੀਂ ਮਿਲਦਾ ਤੇ ਅਸੀਂ ਜ਼ਮੀਨ ਦੇ ਦੋ ਟੋਟੇ ਕੀਤੇ ਨੇ, ਸੂਆ ਵਿੱਚੋਂ ਦੀ ਲੰਘਾ ਕੇ ਪਰਲੇ ਪਾਸੇ ਸਾਡੇ ਕੋਲ ਲੰਘਿਆ ਨਹੀਂ ਜਾਂਦਾ। ਤੇ ਦੂਸਰੀ ਗੱਲ ਇਹ ਆ ਵੀ ਜਿੱਦਾਂ ਹੁਣ ਬਿਜਲੀ ਦੀ ਗੱਲ ਕਰੀਏ ਤੇ ਬਿਜਲੀ ਵੀ ਪਿਛਲੇ ਸਮੇਂ ਤੋਂ 3-4 ਦਿਨ ਲਗਾਤਾਰ ਬੱਤੀ ਜਿਹੜੀ ਉਹ ਬੰਦ ਰਹੀ ਹੈ ਮੋਟਰਾਂ ਵਾਲੀ, ਤੇ ਪਨੀਰੀਆਂ ਸਾਡੀਆਂ ਸੁੱਕ ਸੁੱਕ ਗਈਆਂ, ਬਾਲਟੀਆਂ ਨਾਲ ਪਾਣੀ ਪਾ ਪਾ ਕੇ ਤੇ ਆਪਾਂ ਪਨੀਰੀਆਂ ਜਿਹੜੀਆਂ ਉਹ ਤਿਆਰ ਕੀਤੀਆਂ ਨੇ। ਤੇ ਘਰਾਂ ਦੇ ਵਿੱਚ ਜਿਹੜੀ ਬੱਤੀ 24 ਘੰਟੇ ਸਪਲਾਈ ਹੈ, ਉਹ ਵੀ ਮਤਲਬ ਪੂਰੀ ਪੂਰੀ ਰਾਤ, ਦੋ ਦੋ ਦਿਨ ਬੱਤੀ ਜਿਹੜੀ ਉਹ ਬੰਦ ਰਹਿੰਦੀ ਹੈ। ਕਾਫੀ ਪਿੰਡਾਂ ਦੀ ਜਿਹੜੀ ਲਾਈਟ ਵਾ, ਉਹ ਚਾਰ ਚਾਰ ਪੰਜ ਪੰਜ ਪਿੰਡਾਂ ਦੀ ਜਿਹੜੀ ਸਪਲਾਈ ਹੈ, ਉਹ ਪਿਛਲੇ ਦਿਨ ਹੀ ਬੰਦ ਰਹੀ ਹੈ। ਤੇ ਕੱਲ੍ਹ ਵੀ ਆਪਾਂ ਐਕਸੀਅਨ ਸਾਹਿਬ ਨੂੰ ਮਿਲ ਕੇ ਆਏ ਹਾਂ ਤੇ ਉਹਨਾਂ ਨੂੰ ਜਾ ਕੇ ਬੇਨਤੀ ਕੀਤੀ ਹੈ ਵੀ ਇਹ ਜਿਹੜੇ ਆਪਣੇ ਮਸਲੇ ਨੇ ਸਾਡੇ, ਇਹਨਾਂ ਨੂੰ ਸੁਲਝਾਓ। ਤੇ ਕੱਲ੍ਹ ਲਾਈਟ ਆਈ ਹੈ ਮੋਟਰਾਂ ਵਾਲੀ, ਇਹ ਪੰਜਵੇਂ ਦਿਨ ਕੱਲ੍ਹ ਆਈ ਹੈ ਜੀ। ਤੇ ਜਿਹੜੀ ਘਰਾਂ ਵਾਲੀ ਉਹ ਵੀ
ਸੀਐਮ ਵੱਲੋਂ ਲਗਾਤਾਰ ਘੋਸ਼ਣਾ ਕੀਤੀ ਜਾਂਦੀ ਹੈ ਕਿ ਕਿਸਾਨਾਂ ਨੂੰ ਕੋਈ ਮੁਸ਼ਕਲ ਨਹੀਂ ਪੇਸ਼ ਆਉਣ ਦਿੱਤੀ ਜਾਏਗੀ, ਅਗੇਤੀ ਪ੍ਰਬੰਧ ਕਰ ਲਏ ਗਏ ਹੈ, ਕੀ ਲੱਗਦਾ ਹੈ?
ਅਸੀਂ ਤੇ ਕਹਿੰਦੇ ਹਾਂ ਜੀ ਅਗੇਤੇ ਪ੍ਰਬੰਧ ਕਰ ਲੈਣ ਤੇ ਬਹੁਤ ਵਧੀਆ ਗੱਲ ਹੈ, ਚੰਗੀ ਗੱਲ ਆ, ਪਰ ਜਦੋਂ ਅਗੇਤੇ ਨਹੀਂ ਹੋਣੇ ਤੇ ਪ੍ਰੋਪਰ ਹੁਣ 5 ਤਰੀਕ ਆ ਗਈ ਹੈ। ਕੱਲ੍ਹ ਸਾਨੂੰ ਝੋਨਾ ਲਾਉਣ ਦੀ ਜਿਹੜੀ ਤਰੀਕ ਨਿਸ਼ਚਿਤ ਹੋਈ ਹੈ ਸਾਡੀ 5 ਤਰੀਕ, ਤੇ ਉਹਦੇ ਉੱਤੇ ਆਪਾਂ ਵੇਖ ਰਹੇ ਹਾਂ ਵੀ ਤਾਰਾਂ ਸਾਡੀਆਂ ਅਜੇ ਤੱਕ ਢਿੱਲੀਆਂ ਨੇ, ਸਪਲਾਈ ਜਿਹੜੀ ਹੈ ਉਹ ਆਪਣਾ 8 ਘੰਟੇ ਬੱਤੀ ਜਿਹੜੀ ਨਹੀਂ ਆ ਰਹੀ, ਕਿਉਂਕਿ 5 ਦਿਨ ਬਾਅਦ ਤੁਹਾਨੂੰ ਦੱਸਿਆ ਵੀ ਕੱਲ੍ਹ ਹੀ ਲਾਈਟ ਆਈ ਹੈ। ਤੇ ਪ੍ਰਬੰਧ ਆਪਾਂ ਕੀ ਸਮਝੀਏ ਇਹਨੂੰ ਵੀ ਆਪਾਂ ਕੀਤੇ ਆ?
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਆ ਵੀ ਸਾਡੀ ਜਿਹੜੀ ਫਸਲ ਆ, ਇਹ ਬੱਤੀ ਦੇ ਨਾਲ ਸੰਬੰਧਿਤ ਆ, ਜਿਹੜੀ ਝੋਨੇ ਦੀ ਫਸਲ ਆ, ਤੇ ਇੱਕ ਦਿਨ ਵੀ ਪਾਣੀ ਨਾ ਪੈਲੀ ਦੇ ਵਿੱਚ ਰਵੇ ਤੇ ਝੋਨੇ ਦੀ ਜਿਹੜੀ ਆ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਪਿਛਲੇ ਦਿਨੀਂ ਵੀ ਸਾਡਾ ਝੋਨਾ ਕਾਫੀ ਨੁਕਸਾਨ ਹੋਇਆ ਵਾ, ਖੰਭੇ ਡਿੱਗ ਪਏ ਹਨ ਤੇ ਬਿਜਲੀ ਬੋਰਡ ਨੇ ਘੱਟੋ ਘੱਟ ਵੀ 10 ਦਿਨ ਲਾਏ ਆ ਤੇ ਸਾਡੇ ਖੰਭੇ ਉਹਨਾਂ ਨੇ ਖੜੇ ਕੀਤੇ ਸੀਗੇ, ਤੇ ਬਹੁਤ ਵੱਡਾ ਨੁਕਸਾਨ ਸਾਡਾ ਜਿਹੜਾ ਉਦੋਂ ਵੀ ਹੋਇਆ। ਤੇ ਅਸੀਂ ਨਹੀਂ ਚਾਹੁੰਦੇ ਵੀ ਐਤਕਾਂ ਦੇ ਸਮੇਂ 'ਚ ਵੀ ਕੋਈ ਇਸ ਤਰ੍ਹਾਂ ਦਾ ਹੋਵੇ, ਕਿਉਂਕਿ ਇਹਦੇ ਜਿਹੜੇ ਅਗੇਤੇ ਪ੍ਰਬੰਧ ਆ ਉਹ ਸਰਕਾਰ ਨੂੰ ਕਰ ਲੈਣੇ ਚਾਹੀਦੇ ਆ। ਤੇ ਬਸ ਇੰਨੀ ਬੇਨਤੀ ਆ ਜੀ।